ਇੱਕ ਪਾਸੇ ਜਿੱਥੇ ਮੋਟਰਸਾਈਕਲ ਚੋਰ ਇਲਾਕੇ ਵਿੱਚ ਪੂਰੀ ਤਰ੍ਹਾਂ ਨਾਲ ਸਰਗਰਮ ਹਨ ਅਤੇ ਆਏ ਦਿਨ ਹੀ ਕਿਤੇ ਨਾ ਕਿਤੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ, ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੇ ਬੱਸ ਸਟੈਂਡ ਨੇੜੇ, ਜਿੱਥੇ ਕਿ ਇੱਕ ਵਿਅਕਤੀ ਬੜੀ ਹੀ ਹੁਸ਼ਿਆਰੀ ਨਾਲ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਿਆ। ਇੱਥੇ ਦੱਸ ਦਈਏ ਕਿ ਉਕਤ ਵਿਅਕਤੀ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਸਾਫ਼-ਸਾਫ਼ ਇਸ ਘਟਨਾ ਨੂੰ ਅੰਜਾਮ ਦਿੰਦਾ ਦਿਖਾਈ ਦੇ ਰਿਹਾ ਹੈ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਜਸਵਿੰਦਰ ਕੁਮਾਰ ਵਾਸੀ ਬੜਾ ਪਿੰਡ ਨੇ ਦੱਸਿਆ ਕਿ ਸਵੇਰੇ ਉਹ ਆਪਣੀ ਪਤਨੀ ਨੂੰ ਛੱਡਣ ਲਈ ਬੜਾ ਪਿੰਡ ਤੋਂ ਗੁਰਾਇਆਂ ਆਇਆ ਸੀ ਤੇ ਉਸਨੇ ਇੱਕ ਹਲਵਾਈ ਦੀ ਦੁਕਾਨ ਤੇ ਬਾਹਰ ਆਪਣਾ ਮੋਟਰਸਾਈਕਲ ਖੜਾ ਕੀਤਾ ਸੀ ਤੇ ਜਦੋਂ ਉਹ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਤੇ ਉਸ ਤੇ ਰੱਖਿਆ ਬੈਗ ਚੋਰੀ ਹੋ ਚੁੱਕਾ ਸੀ, ਜਿਸ ਸੰਬੰਧੀ ਉਸਨੇ ਗੁਰਾਇਆਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਕੁਮਾਰ ਹੈ ਜੀ, ਬੜਾ ਪਿੰਡ ਹੈ ਮੇਰਾ।
ਅੱਛਾ ਜੀ।
ਤੇ ਮੈਂ ਪੰਪ 'ਤੇ ਕੰਮ ਕਰਦਾ ਆ।
ਠੀਕ ਹੈ।
ਆਪਣੀ ਵਾਈਫ ਨੂੰ ਆਪਣੇ ਛੱਡਣ ਆਇਆ ਸੀ ਅੰਬਰਸਰੀਆਂ ਦੁਕਾਨ 'ਤੇ, ਗੁਰਾਈਂ ਅੰਬਰਸਰੀਆਂ ਦੇ।
ਕਿੱਥੇ ਛੱਡਣਾ ਹੈ ਜੀ? ਅੱਛਾ ਜੀ।
ਤਾਂ ਜਦੋਂ ਉਹਨਾਂ ਨੂੰ ਮੈਂ ਛੱਡ ਕੇ ਬਾਹਰ ਆਇਆ ਤਾਂ ਮੇਰੇ ਆਉਂਦੇ ਨੂੰ ਮੋਟਰਸਾਈਕਲ ਗਾਇਬ ਹੋ ਗਿਆ ਸੀ।
ਅੱਛਾ।
ਸੱਤ ਪੱਚੀ 'ਤੇ ਮੈਂ ਬਾਹਰ ਆਇਆ ਤਾਂ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਸੀ।
ਸਵੇਰੇ ਸੱਤ ਪੱਚੀ 'ਤੇ?
ਹਾਂਜੀ, ਸਵੇਰੇ ਸ- ਸਵੇਰੇ ਸੱਤ ਪੱਚੀ 'ਤੇ, ਹਾਂਜੀ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਸ- ਪੁਲਿਸ ਨੂੰ ਇਤਲਾਹ ਦੇਣੀ ਆ ਜੀ।
ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਹਾਂਜੀ।
ਸੀ ਸੀ ਟੀ ਵੀ ਫੁਟੇਜ ਵਗੈਰਾ ਸਾਹਮਣੇ ਆਈ ਕੋਈ?
ਫੋਟੋ ਕੈਮਰੇ ਦੇ ਵਿੱਚ ਆ ਗਈ ਆ ਜੀ।
ਹਾਂਜੀ।
ਤਾਂ ਉਹਦੇ ਵਿੱਚ ਐਂ ਸਾਫ਼ ਦੀ ਕਲੀਅਰ ਆ ਗਈ ਆ ਫੋਟੋ ਉਹਨਾਂ ਦੀ, ਬੰਦੇ ਦੀ, ਜਿਹੜਾ ਲੈ ਕੇ ਗਿਆ ਚੱਕ ਕੇ।
ਇੱਕ ਪਾਸੇ ਜਿੱਥੇ ਮੋਟਰਸਾਈਕਲ ਚੋਰ ਇਲਾਕੇ ਵਿੱਚ ਪੂਰੀ ਤਰ੍ਹਾਂ ਨਾਲ ਸਰਗਰਮ ਹਨ ਅਤੇ ਆਏ ਦਿਨ ਹੀ ਕਿਤੇ ਨਾ ਕਿਤੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ, ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੇ ਬੱਸ ਸਟੈਂਡ ਨੇੜੇ, ਜਿੱਥੇ ਕਿ ਇੱਕ ਵਿਅਕਤੀ ਬੜੀ ਹੀ ਹੁਸ਼ਿਆਰੀ ਨਾਲ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਿਆ। ਇੱਥੇ ਦੱਸ ਦਈਏ ਕਿ ਉਕਤ ਵਿਅਕਤੀ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਉਹ ਸਾਫ਼-ਸਾਫ਼ ਇਸ ਘਟਨਾ ਨੂੰ ਅੰਜਾਮ ਦਿੰਦਾ ਦਿਖਾਈ ਦੇ ਰਿਹਾ ਹੈ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਜਸਵਿੰਦਰ ਕੁਮਾਰ ਵਾਸੀ ਬੜਾ ਪਿੰਡ ਨੇ ਦੱਸਿਆ ਕਿ ਸਵੇਰੇ ਉਹ ਆਪਣੀ ਪਤਨੀ ਨੂੰ ਛੱਡਣ ਲਈ ਬੜਾ ਪਿੰਡ ਤੋਂ ਗੁਰਾਇਆਂ ਆਇਆ ਸੀ ਤੇ ਉਸਨੇ ਇੱਕ ਹਲਵਾਈ ਦੀ ਦੁਕਾਨ ਤੇ ਬਾਹਰ ਆਪਣਾ ਮੋਟਰਸਾਈਕਲ ਖੜਾ ਕੀਤਾ ਸੀ ਤੇ ਜਦੋਂ ਉਹ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਤੇ ਉਸ ਤੇ ਰੱਖਿਆ ਬੈਗ ਚੋਰੀ ਹੋ ਚੁੱਕਾ ਸੀ, ਜਿਸ ਸੰਬੰਧੀ ਉਸਨੇ ਗੁਰਾਇਆਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਕੁਮਾਰ ਹੈ ਜੀ, ਬੜਾ ਪਿੰਡ ਹੈ ਮੇਰਾ।
ਅੱਛਾ ਜੀ।
ਤੇ ਮੈਂ ਪੰਪ 'ਤੇ ਕੰਮ ਕਰਦਾ ਆ।
ਠੀਕ ਹੈ।
ਆਪਣੀ ਵਾਈਫ ਨੂੰ ਆਪਣੇ ਛੱਡਣ ਆਇਆ ਸੀ ਅੰਬਰਸਰੀਆਂ ਦੁਕਾਨ 'ਤੇ, ਗੁਰਾਈਂ ਅੰਬਰਸਰੀਆਂ ਦੇ।
ਕਿੱਥੇ ਛੱਡਣਾ ਹੈ ਜੀ? ਅੱਛਾ ਜੀ।
ਤਾਂ ਜਦੋਂ ਉਹਨਾਂ ਨੂੰ ਮੈਂ ਛੱਡ ਕੇ ਬਾਹਰ ਆਇਆ ਤਾਂ ਮੇਰੇ ਆਉਂਦੇ ਨੂੰ ਮੋਟਰਸਾਈਕਲ ਗਾਇਬ ਹੋ ਗਿਆ ਸੀ।
ਅੱਛਾ।
ਸੱਤ ਪੱਚੀ 'ਤੇ ਮੈਂ ਬਾਹਰ ਆਇਆ ਤਾਂ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਸੀ।
ਸਵੇਰੇ ਸੱਤ ਪੱਚੀ 'ਤੇ?
ਹਾਂਜੀ, ਸਵੇਰੇ ਸ- ਸਵੇਰੇ ਸੱਤ ਪੱਚੀ 'ਤੇ, ਹਾਂਜੀ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਸ- ਪੁਲਿਸ ਨੂੰ ਇਤਲਾਹ ਦੇਣੀ ਆ ਜੀ।
ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਹਾਂਜੀ।
ਸੀ ਸੀ ਟੀ ਵੀ ਫੁਟੇਜ ਵਗੈਰਾ ਸਾਹਮਣੇ ਆਈ ਕੋਈ?
ਫੋਟੋ ਕੈਮਰੇ ਦੇ ਵਿੱਚ ਆ ਗਈ ਆ ਜੀ।
ਹਾਂਜੀ।
ਤਾਂ ਉਹਦੇ ਵਿੱਚ ਐ ਸਾਫ਼ ਦੀ ਕਲੀਅਰ ਆ ਗਈ ਆ ਫੋਟੋ ਉਹਨਾਂ ਦੀ, ਬੰਦੇ ਦੀ, ਜਿਹੜਾ ਲੈ ਕੇ ਗਿਆ ਚੱਕ ਕੇ।